ਲੈਂਦੀ ਓਏ ਹੈ, ਪੱਕੀ ਗੱਲ ਹੈ?
ਹਾਂ ਆ ਦੇਖ ਲਾ ਬਰੇ ਸਾਲੇ ਦਾ ਸੋਡੇ ਵਾਲਾ ਢੱਡਲ ਜਾ, ਮਤਲਬ ਸਤਾਰਾਂ ਹਜ਼ਾਰ ਰੁਪਿਆ ਲੈ ਗਿਆ ਓਏ।
ਹੈ
ਲਾਨੀ ਤਾਂ ਸਾਰੀ ਪਚਾਸੀ ਸੌ ਚ ਆ ਜਾਂਦੀ ਆ ਮੇਰਾ ਵੀਰ।
ਹੈ
ਹੈ ਹੋਰ ਅੱਸੀ ਸੌ ਦੀ ਲੈ ਕੇ ਆਇਆ ਹੈ। ਠੀਕ ਗੋਰੀ ਚੱਟੀ ਦੱਦ ਭਰ ਗਈ ਯਾਰ।
ਨਾ ਰਹੂਗੀ ਕੀ ਮਹੀਨੇ ਵੀਹ ਦਿਨਾਂ ਬਾਅਦ ਲੈ
ਰਹੂ ਕਿਉਂ ਨਹੀਂ, ਰੱਖੂੰਗਾ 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 ਰੱਖੂੰਗਾ।
ਰੱਖਣ ਵਾਸਤੇ ਲੈ ਕੇ ਆਏ
ਲਾ ਹੋਰ ਹੋਰ ਕੀ ਨਾ, ਸਾਰੀ ਜ਼ਿੰਦਗੀ ਹੁਣ ਮੇਰੇ ਨਾਲ ਰਹੂਗੀ।
ਪਚਾਸੀ ਸੌ ਚ?
ਹਾਂ, ਕਾਲਜੇ ਮਚਾਤੇ ਲੋਕਾਂ ਦੇ ਸਾਲੇ, ਘਰ ਤੇ ਮੂੰਹ ਬੰਦ।
ਕਿੱਥੋਂ, ਕਿਹੜੇ ਪਿੰਡ ਦੀ ਹੈ
ਪਿੰਡ ਤੋਂ ਕੀ ਲੈਣਾ ਭਾਗੂਆ, ਇਹੀ ਉਹਦੇ ਪਿੰਡ ਹੁਣ, ਇਹੀ ਉਹਦੇ ਸਹੁਰੇ। ਬਸ ਹੁਣ ਤਾਂ ਵੀਰੇ ਵਾਲੀ ਵੱਜਿਆ ਕਰੂਗੀ, ਜਦੋਂ ਵੱਜਿਆ ਕਰੂਗੀ ਆ ਕਹਿ ਕਰੂਗਾ, ਉਹ ਖੜੀ ਆ ਵੀਰੇ ਵਾਲੀ ਓਏ, ਉਹ ਖੜੀ ਆ ਵੀਰੇ ਵਾਲੀ ਓਏ। ਹੈ ਆਏ ਕਹਿ ਕਰਨਗੇ ਹੁਣ। ਸ਼ੁਕਰ ਆ ਪ੍ਰਮਾਤਮਾ ਦਾ, ਮੈਨੂੰ ਵੀ ਦਿਨ ਦਿਖਾਤੇ ਹੈ।
ਇਹ? ਇੱਧਰ ਯੂਪੀ ਜਾਪੀ ਤੋਂ ਲੈ ਕੇ ਆਏ, ਬਿਹਾਰ ਬੂਰ ਤੋਂ?
ਆਏਗੀ ਤਾਂ ਉਹਦੇ ਐ ਨਹੀਂ ਹੈਗਾ ਕੋਈ ਮਤਲਬ ਵੀ ਕਿੱਥੋਂ ਆ ਉਹ, ਕਿੱਥੋਂ ਆਉਂਦੀ ਆ, ਕਿੱਥੋਂ ਨਾ, ਇੱਥੋਂ ਦੀ ਆ, ਇੱਥੋਂ ਦੀ ਆ। ਪੰਜਾਬੀ ਪੰਜਾਬੀ ਬੋਲਦੀ ਆ। ਹਾਂ ਹਾਂ, ਪੰਜਾਬੀ ਬੋਲਦੀ ਆ।
ਅੱਛਾ, ਚੱਲ ਭਾਈ ਵਧੀਆ, ਵਧਾਈਆਂ ਭਾਈ ਤੈਨੂੰ ਬਹੁਤ ਬਹੁਤ।
ਆ ਆਏ ਕਰੀ ਮੋਟਰ ਤੇ ਆ ਜੀ, ਮੋਟਰ ਤੇ ਆ ਜੀ, ਪਾਰਟੀ ਕਰਾਂਗੇ, ਪੀਵਾਂਗੇ ਦਾਰੂ ਦੂਰੂ, ਬੱਕਰਾ ਬੱਕਰਾ ਖਾਵਾਂਗੇ।
ਕੰਜਰ ਸਾਨੂੰ ਮੋਟਰ ਤੇ ਲੈ ਕੇ ਜਾ, ਮੈਂ ਪਹਿਲਾਂ ਘਰੇ ਭਰਜਾਈ ਦਿਖਾ ਕੇ ਲੈ ਕੇ ਆ।
ਉਹ ਕਾਲਾ ਨੀ ਨਾ ਮੇਰਾ ਵੀਰਾ, ਹੁਣ ਭਾਈ ਸਿੱਧੀ ਜੀ ਗੱਲ ਆ ਤੁਹਾਡੀ, ਤੁਹਾਡੇ ਨਾਲ ਘਰੇ ਕੋਈ ਗੱਲਬਾਤ ਨਹੀਂ। ਨਾ ਮੇਰੇ ਬਾਰ ਮੂਰ ਦੀ ਲੰਘਿਓ, ਨਾ ਮੇਰੇ ਘਰੇ ਆਇਓ ਭਾਈ।
ਮੈਂ
ਆਪਣਾ ਜਿਹੜਾ ਮਿਲਣਾ ਕਰਨਾ ਆਪਾਂ ਮੋਟਰ ਤੇ ਮਿਲਣਾ ਕਰਾਂਗੇ, ਘਰੇ ਨਹੀਂ ਆਉਣਾ ਭਾਈ। ਹਾਂ ਹਾਂ,
ਮੈਂ ਕੰਜਰਾ ਮੇਰੀ ਗੱਲ ਸੁਣ, ਮੈਂ ਭਰਜਾਈ ਦਾ ਮੂੰਹ ਮਾਤਾ ਦਿਖਾ ਦੇ ਕਹੀ ਜੀ,
ਮੈਂ ਦਿਖਾਊਂਗਾ, ਕੋਈ ਨਹੀਂ, ਮੈਂ ਦਿਖਾ ਦੂੰਗਾ ਬੂ, ਪਰ ਐਵੇਂ ਘਰੇ ਨਹੀਂ ਲੈ ਕੇ ਜਾਂਦਾ।
ਸ਼ਗਨ ਸ਼ਗਨ ਦੇ ਦਾਂਗੇ।
ਨਹੀਂ ਭਾਈ, ਤੈਂ ਡੂਢ ਸਾਲ ਬਾਅਦ ਮੂੰਹ ਦਿਖਾਇਆ ਤੀ ਮੈਨੂੰ ਜਨਾਨੀ ਦਾ, ਮੈਂ ਤੈਨੂੰ ਡੂਢ ਦਿਨ ਚ ਕਿਵੇਂ ਦਿਖਾਦਾ? ਓ ਨਾਲੇ ਤੇਰੀ ਜਨਾਨੀ ਮੈਨੂੰ ਅੰਦਰ ਪੈੜ ਦੀ ਕਰ ਦਿੰਦੀ, ਬਾਹਰ ਬਹਿ ਕੇ ਮੁੜ ਜਾਂਦਾ। ਮੇਰੀ ਜਨਾਨੀ ਕਿਉਂ ਬਣ ਦਊਗੀ ਸਾਨੂੰ?
ਓਏ ਹੁਣ ਹੁਣ ਤਾਂ ਤੂੰ ਸਾਡੇ ਭਾਈਆਂ ਚ ਰਲਦਾ ਹੋਗਾ, ਹੁਣ ਤਾਂ ਚਾਹੇ ਸੁਭਾਅ ਚ ਵਗ ਚੱਲ ਅੰਦਰ।
ਐ ਹੁਣ ਤਾਂ ਹੁਣ ਤਾਂ ਹੁਣ ਤਾਂ ਬਾਪੂ ਵੀ ਕਹੇਗਾ, ਹੁਣ ਤਾਂ ਬਾਪੂ ਵੀ ਕਹੇਗਾ ਭਾਗੂਆ ਪਤਾ ਲੱਗਾ ਵੀ ਵੀਰੇ ਦਾ ਵਿਆਹ ਹੋ ਗਿਆ। ਹਾਂ, ਤਾਂ ਸਭ ਕੁਝ ਕਹੇਗਾ।
ਨਾ ਯਾਰ,
ਤੂੰ ਵੀ ਕਰ ਲਾ ਮੂੰਹ ਮਿੱਠਾ ਕੰਜਰ ਦਿਆ।
ਅੰਦਰ ਦਾ ਯਕੀਨ ਜਾ ਆਉਂਦੇ ਨਹੀਂ ਮੈਨੂੰ ਓਏ।
ਆ ਯਕੀਨ ਆ ਕਿਉਂ ਮੈਂ ਆਊਗਾ ਯਕੀਨ ਸਾਨੂੰ? ਲਾ ਫੜ ਲਾ, ਤੁਹਾਨੂੰ ਤਾਂ ਆਇਆ ਵੀ ਵੀਰਾ ਝੂਠ ਬੋਲਦਾ।
ਕਿਰਾਇਆ ਕਿਹਨੇ ਹੈ ਇਹ ਲੈ ਲਿਆ ਕੇ ਕਿਹਨੇ
ਆਪੇ ਕਰਾ ਲਿਆ ਬਈ ਆਪੇ। ਮੈਂ ਤੈਨੂੰ ਦੱਸਾਂ, ਮੈਂ ਗਿਆ ਸੀ ਮੇਲੇ ਤੇ, ਮੇਲੇ ਤੇ ਮੈਂ ਜਦ ਗਿਆ ਭਾਈ, ਪਾਸੇ ਜੇ ਖੜੀ, ਮੇਰੇ ਕਣੀ ਦੇਖੀ ਨਾ ਐ ਹੱਲੀ, ਨਾ ਐ ਹੱਲੀ, ਜਮੀ ਨਾ ਹੱਲੇ ਮੇਰੇ ਚ।
ਹੈ?
ਮੈਂ ਮੇਰੇ ਕਣੀ ਕਿਉਂ ਦੇਖੀ ਜਾਂਦੀ ਐ ਇਹ?
ਅੱਖਾਂ ਜੱਖਾਂ ਵਾਲੀਆਂ ਹੈ
ਅੱਖਾਂ ਜੱਖਾਂ ਪਾਲੀਆਂ ਕੰਜਰ ਦੇ ਦੀਆਂ, ਕੱਲੀਆਂ ਅੱਖਾਂ ਹੀ ਦੀਂਦੀਆਂ ਦੀ, ਬਾਕੀ ਸਾਰਾ ਸਰੀਰ ਟੱਕਾ।
ਆ। ਇੱਜ਼ਤਦਾਰ ਘਰ ਦੀ ਐ ਐ
ਮੈਨੂੰ ਵੀ ਸਾਲਾ ਮੋਹ ਆ ਗਿਆ ਭਾਗੂਆ ਮਹਾ ਦੇਖ ਫਿਰ ਉਹੀ ਕਰਦੀਆਂ ਨੇ।
ਬਾਈ, ਇੱਜ਼ਤਦਾਰ ਘਰ ਦੀਆਂ ਜਿਹੜੀਆਂ ਧੀਆਂ ਭੈਣਾਂ ਹੁੰਦੀਆਂ ਨੇ, ਉਹ ਬਈ ਉਹ ਸਰੀਰ ਨਹੀਂ ਦਿਖਾਉਂਦੀਆਂ ਹੈ
ਹਾਂ ਹਾਂ, ਫਿਰ ਮੈਨੂੰ ਐ ਵਹਿਮ ਜਾ ਹੋ ਗਿਆ, ਮਹਾ ਕਿਤੇ ਮਹਾ ਕਿਤੇ ਕਿਸੇ ਹੋਰ ਨੂੰ ਤਾਂ ਨਹੀਂ ਦੇਖਦੀ।
ਨਾ ਕਿਸੇ ਨਾਲ ਬੋਲਣ ਚੱਲਣ।
ਫਿਰ ਮੈਂ ਮਾੜਾ ਜਿਹਾ ਪਾਸੇ ਹੋ ਕੇ ਦੇਖਿਆ, ਫੇਰ ਵੀ ਨਿਗਾਹ ਜੀ ਇੱਧਰ ਇੱਧਰ ਹੋ ਕੇ ਦੇਖਿਆ, ਫੇਰ ਇੱਧਰ। ਮੈਂ ਫਿਰ ਜਾ ਕੇ ਪੁੱਛ ਲੈ ਸਿੱਧਾ, ਐ ਮਹਾ ਕਰਾਓਗੇ ਜੀ ਵਿਆਹ ਮੇਰੇ ਨਾਲ?
ਹਾਂ।
ਬੋਲੀ ਜੀ ਨਹੀਂ ਕੁਛ।